ਆਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਹੈਗੀ ਇੱਕ ਸਤੰਬਰ ਦੋ ਹਜ਼ਾਰ ਪੱਚੀ ਦਾ, ਬਹੁਤ ਬਾਰਿਸ਼ ਹੋ ਗਈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਨਜ਼ਾਰਾ, ਬਹੁਤ ਬਾਰਿਸ਼ ਹੋ ਗਈ ਰਾਤ। ਰਾਤ ਕਹਿੰਦੇ ਨੇ ਕਿ ਬਿਜਲੀ ਵੀ ਬਹੁਤ ਗੜਕੀ ਹੈ। ਕਿਤੇ ਜ- ਕਿ- ਬਿਜਲੀ ਕਿਤੇ ਡਿੱਗੀ ਹੈ, ਨਹੀਂ ਡਿੱਗੀ ਹੈ, ਕੋਈ ਅ, ਹਜੇ ਕੋਈ ਜਾਣਕਾਰੀ ਨਹੀਂ ਹੈ। ਤਾਂ ਉਹ ਬਾਈ ਵਿਚਾਲੇ ਫਸ ਗਿਆ ਤੇ ਇੱਧਰ ਜਿਹੜੀ ਮਸ਼ੀਨ ਆ ਦੇਖ ਲਓ, ਇੱਕ ਉਹ ਕੈਂਟਰ ਰੁਕ ਗਿਆ, ਤਾਂ ਉਹਨੂੰ ਲੱਗਦਾ ਲੈ ਕੇ ਜਿਹੜੇ ਇਹ ਅ, ਮਸ਼ੀਨ ਵਾਲੇ, ਜੀਸੀਬੀ ਮਸ਼ੀਨ ਲੱਗਦਾ ਮੈਨੂੰ, ਉਹਨੂੰ ਲੈ ਕੇ ਜਾ ਰਿਹਾ। ਕਿਤੇ ਬੰਦ ਹੋ ਗਿਆ ਕਿਉਂਕਿ ਪਾਣੀ ਬਹੁਤ ਜ਼ਿਆਦਾ, ਪਾਣੀ ਇੰਨਾ ਕਿ ਤੁਸੀਂ ਜੇ ਬੱਸ ਸਟੈਂਡ ਤੇ ਆਉਣਾ ਤਾਂ ਬਹੁਤ ਬਚ ਕੇ ਆਉਣਾ। ਪਹਿਲੀ ਗੱਲ ਤਾਂ ਨਹੀਂ ਆਉਣਾ। ਜੇ ਤੁਹਾਨੂੰ ਕੋਈ ਕੋਈ ਜ਼ਰੂਰੀ ਕੰਮ ਹੈ, ਤੁਸੀਂ ਫੇਰ ਆ ਸਕਦੇ ਹੋ, ਨਹੀਂ ਤਾਂ ਬੱਸ ਸਟੈਂਡ ਤੇ ਆਉਂਗੇ ਤਾਂ ਜਾਂ ਖਤਰੇ ਤੋਂ ਖਾਲੀ ਨਹੀਂ, ਕਿਉਂ ਖੱਡੇ ਬਹੁਤ ਜ਼ਿਆਦਾ ਨੇ। ਆ ਵਿਚਾਰਾ ਬਾਈ ਪਰੇਸ਼ਾਨ ਹੋ ਗਿਆ, ਦੇਖ ਲਓ। ਤਾਂ ਆਹ ਦੇਖੋ, ਐਡੇ ਐਡੇ ਕੈਂਟਰ ਬੰਦ ਹੋ ਰਿਹਾ, ਤਾਂ ਇਹਨਾਂ ਦਾ ਕੀ, ਮੋਟਰਸਾਈਕਲਾਂ ਦਾ ਕੀ ਬਣੂਗਾ? ਤੁਸੀਂ ਹਾਲਾਤ ਤੁਸੀਂ ਦੇਖ ਸਕਦੇ ਹੋ, ਐਡੇ ਐਡੇ ਵੱਡੇ ਵਹੀਕਲ ਬੰਦ ਹੋ ਰਹੇ ਆ, ਤਾਂ ਆਹ ਕੀ ਆ ਹਾਲਾਤ ਦੇਖ ਲਓ। ਐਵੇਂ ਅ, ਤਿੰਨ ਕੋਣੀ ਤੋਂ ਲੈ ਕੇ ਬੱਤੀਆਂ ਵਾਲਾ ਚੌਂਕ ਤੱਕ, ਆਹ ਬੱਤੀਆਂ ਵਾਲੇ ਚੌਂਕ ਤੱਕ ਜਿਹੜੇ ਹਾਲਾਤ ਨੇ। ਅ, ਜੇ ਮੈਂ ਸ਼ਹਿਰ ਦੇ ਹੋਰ ਹਿੱਸਿਆਂ ਦੀ ਗੱਲ ਕਰਾਂ, ਡਿੱਬੀਪੁਰਾ ਮਹੱਲਾ, ਫੇਰੂਮਨ ਚੌਂਕ, ਅ, ਸਿੱਖਾਂ ਵਾਲਾ ਰੋਡ, ਤਾਂ ਦੁਰਗਾ ਮਾਤਾ ਮੰਦਿਰ, ਜੋੜੀਆਂ ਚੱਕੀਆਂ, ਇੱਧਰ ਬਹੁਤ ਬੁਰਾ ਹਾਲ। ਲਓ ਜੀ, ਆ ਵੀਰ ਮੇਰੇ ਨਾਲ ਜੁੜੇ ਸੀ, ਇਹਨਾਂ ਨੇ ਜਾਣਾ ਮੁਕਤਸਰ ਸਾਹਿਬ, ਤਾਂ ਮੈਂ ਉਹਨਾਂ ਨੂੰ ਜਾਣਕਾਰੀ ਦੇਣ ਲੱਗਿਆ ਸੀ। ਤੁਸੀਂ ਵੇਖ ਲਓ ਹਾਲਾਤ ਕੋਟਕਪੂਰਾ ਬੱਸ ਸਟੈਂਡ ਦੇ, ਬਹੁਤ ਭੈੜੇ ਹਾਲਾਤ ਨੇ। ਜਿੱਥੇ ਲੋਕ ਪਾਣੀ ਤੋਂ ਦੁਖੀ ਨੇ, ਉੱਥੇ ਲੋਕ ਖੱਡਿਆਂ ਤੋਂ ਵੀ ਦੁਖੀ ਨੇ। ਤਾਂ ਉਹ ਦੇਖ ਲਓ, ਬਾਈ ਦਾ ਮੋਟਰਸਾਈਕਲ ਫਸ ਗਿਆ। ਬਹੁਤ ਬੁਰੇ ਹਾਲਾਤ, ਕੁਦਰਤ ਕਹਿਰਵਾਨ, ਕੁਦਰਤ ਕਿਤੇ ਨਾ ਕਿਤੇ ਆਪਣਾ ਬਦਲਾ ਲੈਂਦੀ ਹੋਈ ਨਜ਼ਰ ਆ ਰਹੀ ਹੈ। ਇਨਸਾਨ ਵੱਲੋਂ ਲਗਾਤਾਰ ਜਿਹੜੀਆਂ ਕੁਦਰਤ ਨਾਲ ਛੇੜਖਾਨੀਆਂ ਕੀਤੀਆਂ ਜਾ ਰਹੀਆਂ, ਉਸ ਦਾ ਇਹ ਨਤੀਜਾ ਸ਼ਾਇਦ ਹਾਂ ਭੁਗਤਣਾ ਪੈ ਰਿਹਾ ਮੈਨੂੰ ਲੱਗਦਾ ਕਿ। ਤਾਂ ਮੈਂ ਗੱਲ ਕਰ ਰਿਹਾ ਸੀ ਰਾਤ ਦਾ, ਰਾਤ ਸਾਢੇ ਗਿਆਰਾਂ ਵਜੇ ਤਕਰੀਬਨ ਬਹੁਤ ਜਿਹੜੀ ਬਾਰਿਸ਼ ਇੱਕੋ ਵਾਰੀ ਖੜਕ ਦੜਕ ਨਾਲ ਹੋਈ, ਬਾਈ ਫਸ ਗਿਆ। ਬਹੁਤ ਬਾਰਿਸ਼ ਹੋਈ, ਅ, ਬਿਜਲੀ ਬਹੁਤ ਗੜਕੀ। ਮੈਂ ਫਿਰ ਤੋਂ ਦੁਬਾਰਾ ਬੋਲ ਰਿਹਾ ਕਿ ਹਜੇ ਤੱਕ ਕੋਈ ਖਬਰ ਨਹੀਂ ਆਈ ਕਿ ਕਿਤੇ ਕੋਈ ਨੁਕਸਾਨ ਹੋਇਆ ਹੋਵੇ। ਤਾਂ ਮੈਂ ਚਾਹੁੰਦਾ ਕਿ ਨੁਕਸਾਨ ਨਾ ਹੀ ਹੋਵੇ ਤਾਂ ਵਧੀਆ ਗੱਲ ਆ। ਤਾਂ ਲੋਕ ਪਾਣੀ ਦੇ ਵਿੱਚੋਂ ਲੰਘ ਕੇ ਆਪਣੀਆਂ ਮੰਜ਼ਿਲਾਂ ਦੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤਿੰਨ ਕੋਣੀ ਤੇ ਵੀ ਬਹੁਤ ਸਾਰੇ ਲੋਕ ਫਸੇ ਹੋਏ ਨੇ, ਕਿਉਂਕਿ ਬੱਸਾਂ ਨਹੀਂ ਆ ਰਹੀਆਂ। ਜੇ ਬੱਸ ਸਟੈਂਡ ਦੇ ਵਿੱਚ ਸਵਾਰੀਆਂ ਨੇ ਤਾਂ ਬੱਸਾਂ ਬਹੁਤ ਘੱਟ ਆ ਰਹੀਆਂ, ਬੱਸਾਂ ਅ, ਉੱਥੇ ਰੋਕ ਕੇ ਉੱਥੇ ਸਵਾਰੀਆਂ ਨੂੰ ਲਾਹ ਰਹੀਆਂ। ਕੁਛ ਕਹਿਣਾ ਚਾਹੋਗੇ? ਕੁਛ ਕਹਿਣਾ ਚਾਹੋਗੇ? ਲਓ ਜੀ, ਬਾਈ ਨੇ ਇਸ਼ਾਰਾ ਕੀਤਾ ਸੀ ਪਰ ਬੱਸ ਨਹੀਂ ਰੋਕੀ।